ਕਿਤੇ ਕੋਈ ਹੋ ਜਾਂਦਾ, ਕੋਈ ਚੱਕਰ ਨਹੀਂ, ਗੱਲ ਚੱਲਦੇ ਕੰਮ ਦੇ ਵਿੱਚ ਦੇਖੋ ਆ ਹੁਣ ਜਿਹੜੇ ਗੱਟੇ
ਕੱਢ ਲੈ, ਕੱਢ ਲੈ ਤਾਂ ਬਿੱਟੂ, ਇੱਕ ਪਾਸੇ ਰੱਖ, ਕੱਢ ਨੂੰ। ਹਜੇ ਹੋਰ ਨਿਕਲੂਗੀ।
ਤੋਂ ਪਤਾ ਲੱਗਿਆ ਲੇਬਰ ਨੇ ਆਖਿਆ ਕਿ ਸਾਡਾ ਨਾਂ ਲੈਂਦਾ ਸੀ ਅਗੇ ਲੇਬਰ ਨੇ ਅਗੇ ਡੰਡਾ ਤਾਂ।
ਸਾਨੂੰ ਦੇ ਪੰਜ ਮਿੰਟ। ਬਾਈ ਜੀ, ਮੈਂ ਤੁਹਾਡੀ ਬਾਈਟ ਕਰਨ ਲੱਗਿਆ, ਜਿਹੜੀ ਗੱਲ ਆ ਤੁਸੀਂ ਸੱਚੀ ਦੱਸਣੀ ਆ। ਆਹ ਜਨਰੇਟਰ ਬੰਦ ਕਰਵਾ ਵੀ ਆਪਦਾ।
ਕਰਵਾਈ ਪੈਣਾ ਆਪਾਂ।
ਸੁਰਿੰਦਰ, ਬੰਦ ਕਰ ਇਹਨੂੰ। ਲੈ ਮੈਂ ਪਵਾ ਦੇਣਾ ਪਾ।
ਹੁਣ ਕੀ ਪਤਾ ਲੱਗਦਾ ਯਾਰ, ਇਹ ਗੱਲ ਮੈਂ ਤਾਂ
ਛੱਡ ਤੇ ਫੇਰ ਚੱਕ ਲਈ, ਥੱਲੇ ਡਿੱਗੂਗਾ, ਕਿੱਧਰ ਜਾਂਦਾ?
ਮੈਂ ਭੁੱਲੇ ਹੀ ਸੀਗਾ, ਤੂੰ ਰਾਤ ਆਉਣੇ ਆ।
ਫਿਰ ਹੁਣ ਸਾਨੂੰ ਤਾਂ ਜਦੋਂ ਅਸੀਂ ਆਏ ਆ ਤਾਂ ਉਹੀ ਵੇਖਣਾ ਜੋ ਹੈਗਾ।
ਤੁਸੀਂ ਫਿਰ ਵੀ ਜੇ ਕੋਈ ਗਲਤੀ ਫੜੀ ਹੈ ਤਾਂ ਚਲੋ ਠੀਕ ਹੈ, ਅਸੀਂ ਦੁਬਾਰਾ।
ਬਾਈ ਜੀ, ਇਹ ਸੋਡੀ ਕਣਕ ਸੀ ਜਿਹੜੀ ਇਹ ਵੱਧ ਤੋਲੀ ਗਈ ਹੈ?
ਹਾਂ, ਸਾਡੀ ਸੀ।
ਤੇ ਕੀ
ਕੀ ਨਾਮ ਹੈ ਤੁਹਾਡਾ?
ਸੁਖਪਾਲ ਸਿੰਘ ਸਨ ਸਨ ਬਚਿੱਤਰ ਸਿੰਘ ਕੌਣੀ ਪਿੰਡ।
ਕੀ ਤੁਸੀਂ ਕਾ ਜਿਹੜਾ ਤੁਸੀਂ ਜਿਹੜਾ ਇਹ ਵੱਧ ਤੋਲ ਰਿਹਾ, ਤੁਹਾਡੀ ਸਹਿਮਤੀ ਨਾਲ ਤੋਲ ਰਿਹਾ ਕਣਕ ਗੱਟਾ ਵੱਧ?
ਨਹੀਂ, ਵੱਧ ਤਾਂ ਹੁਣ ਜ਼ਿਮੀਂਦਾਰ ਕਿਵੇਂ ਕਹਿ ਦੂ, ਇਹ ਥੋੜਾ ਜਿਹਾ ਨਾ ਮੌਕਚਰ 'ਚ ਜ਼ਰੂਰ ਆਉਂਦਾ ਸੀਗਾ, ਇੰਨੀ ਕਹੀ ਮੇਰੀ ਇਹ ਮੁੰਡੇ ਨਾਲ ਗੱਲ ਸੀ।
ਅੱਛਾ, ਮੌਇਸਚਰ ਤੇ ਤੁਸੀਂ ਕਿੰਨੀ ਕਿੰਨੀ ਕਣਕ ਵੱਧ ਦੇਣ ਦਾ ਤੁਸੀਂ ਇਹਨਾਂ ਨਾਲ?
ਮਾੜਾ ਜਿਹਾ ਨਹੀਂ ਨਹੀਂ, ਆਏ ਨਹੀਂ ਕੋਈ ਫੈਸਲਾ ਸੀਗਾ ਸਾਡਾ, ਉਹ ਵੀ ਮਾੜਾ ਜਿਹਾ ਵੱਲ ਵੀ ਇੰਨਾ ਕੁ ਥੋੜਾ ਜਿਹਾ ਕਰਨਾ ਪਊ, ਆਹ ਗੱਲ ਸੀਗੀ ਸਾਡੀ ਥੋੜੀ ਦੋਵਾਂ ਦੀ, ਹੋਰ ਕੋਈ ਗੱਲ
ਨਹੀਂ, ਤੁਸੀਂ ਵੱਧ ਦਾ ਕੋਈ ਇਹਨਾਂ ਨਾਲ ਸੌ ਗ੍ਰਾਮ, ਦੋ ਸੌ ਗ੍ਰਾਮ ਕਾ ਕਾ- ਕਾਟ ਦੀ ਕੋਈ ਕੀ ਹੋਈ
ਇਹ ਕਾਟ ਕਾਟ ਮੰਗੀ ਸੀ ਬਈ, ਕਾਟ ਹੈ।
ਨਹੀਂ।
ਹੈ?
ਨਹੀਂ ਯਾਰ, ਐਡੀ ਨਹੀਂ ਕੋਈ ਗੱਲ ਵੱਡੀ ਨਹੀਂ ਹੋਈ ਸੀਗੀ, ਕੋਈ ਮਾਮੂਲੀ ਜੀ ਗੱਲ ਹੀ ਸੀਗੀ ਸਾਡੀ।
ਨਹੀਂ, ਮਾਮੂਲੀ ਜੀ ਵੀਰੇ ਕੋਈ ਗੱਲ ਤਾਂ ਹੋਈ ਹੋਣੀ ਹੈ ਨਾ, ਕਮਿਟਮੈਂਟ ਜਦੋਂ ਹੋਈ ਹੈ ਉਦੋਂ ਤੁਹਾਡੀ ਸੌ ਗ੍ਰਾਮ ਦੀ ਹੋਈ ਹੈ, ਦੋ ਸੌ ਗ੍ਰਾਮ ਦੀ ਹੋਈ ਹੈ?
ਉਹ ਫਿਰ ਉਹ ਯਾਰ ਨਾ, ਗ੍ਰਾਮਾਂ ਗਰੂਮਾਂ 'ਚ ਨਹੀਂ ਸਾਡੀ ਕੋਈ ਗੱਲ ਸੀਗੀ।
ਹਾਂਜੀ
ਚ- ਮੇਰੇ ਨਾਲ ਨੇ ਮੌਚਰ ਚੈੱਕ ਕਰਿਆ ਸੀ, ਮੌਚਰ ਸੀ ਚੌਦਾਂ।
ਹਾਂਜੀ।
ਜਿਹੜੀ ਹੁਣ ਇੰਨੇ ਬੰਦਿਆਂ ਚੋਂ ਗੱਲ ਝੂਠ ਕੀ ਹੁੰਦਾ, ਤੇ ਇਹ ਬਈ ਆਂਦੇ ਫਿਰ ਮਾੜਾ ਜਿਹਾ ਚਲੋ ਵੀ ਕਣਕ ਸੁੱਕ ਜਾਂਦੀ ਹੈ ਜੇ ਡੰਗ ਲੈਣੀ ਪਈ ਤਾਂ। ਇਹਨਾਂ ਨੂੰ ਹੋਰ ਕਿਸੇ ਨੂੰ ਬੰਦੇ ਨੂੰ ਕੀ
ਇਹ ਇਹ ਤਾਂ ਮਤਲਬ ਤਾਂ ਇਹ ਹੋ ਗਿਆ ਨਾ ਤੁਸੀਂ ਵੀ ਕਾਟ ਦੇ ਰਹੇ ਹੋ।
ਇਹ ਕਾਟ ਹੁਣ ਜੇ ਕਾਟ ਰੱਖ ਲਾ, ਉਹਨੂੰ ਕੁਛ ਰੱਖ ਲਾ, ਫਿਰ ਇਹ ਗੱਲ ਮਾਮੂਲੀ ਜੀ ਸਾਡੀ ਇਹਦੇ ਨਾਲ ਆਏ ਹੋਈ ਬਸ।
ਇੱਕ ਵਾਰ
ਕਿਵੇਂ ਲਾ ਲਓ ਆ ਗ੍ਰਾਮਾਂ ਗਰੂਮਾਂ 'ਚ ਕੋਈ ਇਹੋ ਜਿਹੀ ਕੋਈ ਗੱਲ।
ਤੇ ਅੱਜ ਜਿਹੜੀ ਤੁਸੀਂ ਇਹ ਕਣਕ ਤੋਲ ਰਹੇ ਹੋ, ਕਿੰਨੇ ਗੱਟੇ ਮਗਰ ਵੱਧ ਖ- ਹੈਗੀ ਹੈ?
ਹੈਗੀ ਦੋ ਤਿੰਨ ਸੌ ਗ੍ਰਾਮ।
ਅਹ ਦੋ ਤਿੰਨ ਸੌ ਤੋਂ ਜ਼ਿਆਦਾ ਸਰ, ਲਗਭਗ।
ਇਹ ਉਹ ਇਹ ਕੀ ਗਲਤੀ ਨਾਲ ਕਿਤੇ ਕੋਈ ਲੈ ਗਿਆ ਗੱਟਾ ਕੋਈ, ਇਹ ਖਾਸ ਗੱਲ ਨਹੀਂ ਹੈਗੀ।
ਆਪਾਂ ਕਿ- ਆਪਾਂ ਇਸ ਤੋਂ ਪਹਿਲਾਂ ਕਿੰਨੇ ਗੱਟੇ ਤੋਲੇ?
ਇੱਕ ਸੌ ਚੌਦਾਂ ਗੱਟੇ ਤੋਂ ਲਏ ਜੀ।
ਠੀਕ ਹੈ ਜੀ। ਹੁਣ ਇੱਥੇ ਜਦੋਂ ਆਪਾਂ ਚੈੱਕ ਕੀਤਾ, ਦੋ ਤਿੰਨ ਗੱਟੇ ਤੋਲ ਤੋਲੇ ਗਏ ਨਾ?
ਹਾਂ, ਬਾਕੀ ਆ ਦੂਜੇ ਤੋਲੇ, ਉਹ ਤਾਂ ਸਹੀ ਹੈ ਜੀ।
ਨਹੀਂ, ਜਿਹੜੇ ਸ- ਇੱਥੇ ਤੋਲੇ ਜਿਹੜੇ ਵੱਧ ਪਾਏ ਗਏ ਉਹ ਤਿੰਨ ਗੱਟੇ।
ਉਹ ਦੋ ਤਿੰਨ ਗੱਟੇ ਹੈ ਜੀ।
ਹਾਂ, ਕੀ ਕਹਿਣਾ ਇਹਦੇ ਬਾਰੇ ਤੁਹਾਡਾ, ਕਿਉਂ ਵੱਧ ਹੈ?
ਕਿਤੇ ਕੋਈ ਹੋ ਜਾਂਦਾ ਕੋਈ ਉੱਨੀ ਇੱਕੀ ਕੋਈ ਗੱਟੇ, ਕੋਈ ਅਜੇ ਜਾਣ ਬੁੱਝ ਕੇ ਤਾਂ ਕਰਦੇ ਨਹੀਂ ਜੀ।
ਨਹੀਂ, ਜਾਣਬੁੱਝ ਕੇ ਤਾਂ ਕੋਈ ਨਹੀਂ ਕਰਦਾ, ਹੋ ਜਾਂਦਾ ਹੈਗਾ ਪਰ।
ਕਿਹੜੀ ਫਾਰਮ ਕਿਹੜੀ ਸੀ ਬਈ ਆੜਤ ਦੀ?
ਜੀ ਕੇ ਵਾਸਤੇ ਤੇ।
ਜੀ ਕੇ ਬਾਂਸਲ।
ਹਾਂਜੀ।
ਜੀ ਹੁਣ ਤੁਹਾਡੇ ਸਾਹਮਣੇ
ਆਪਾਂ ਤਾਂ ਬਾਰਾਂ ਮੋਚਰ ਦੀ ਕਣਕ ਲੈਣੀ ਆ ਜੀ, ਜਿਹੜੀ ਹੈਗੀ ਆ ਵੀ ਬਾਰਾਂ ਮੋਚਰ ਆਵੇ ਤਾਂ ਲੈਣੀ ਹੈ। ਮੈਨੂੰ ਇਹਨਾਂ ਬਾਰੇ ਜ਼ਿਮੀਂਦਾਰ ਦਾ ਤੇ ਆੜ੍ਹਤ ਕੇ ਬਾਰੇ ਕੋਈ ਨੌਲੇਜ ਹੀ ਨਹੀਂ ਬਈ ਕਿਉਂ ਤੋ- ਤੋਲ ਰਹੇ ਆ ਜਾਂ ਕਿਉਂ?
ਇਹ ਚੌਦਾਂ ਵਾਲੀ ਕਿਉਂ ਤੋਲੀ ਜਾਂਦੇ ਆ?
ਹਾਂ, ਉਹ ਫਿਰ ਜੇ ਚੌਦਾਂ ਦੀ ਹੈ।
ਅਸੀਂ ਹਰ ਰੋਜ਼ ਚੈੱਕ ਕਰਾ ਰਹੇ ਆ ਜੀ, ਬਾਰਾਂ ਮੋਚਰ ਤੇ ਹੀ ਤੁਲਦੀ ਆ ਕਣਕ। ਇਹ ਜਿਹੜੇ ਵੀ ਪੰਦਰਾਂ ਗੱਟੇ ਜਾਂ ਵੀਹ ਗੱਟੇ ਭਰੇ ਆ ਜੀ, ਇਹ ਇਹਨਾਂ ਦੀ ਆਪਦੀ ਨਹੀਂ, ਮੈਨੂੰ ਇਹ ਚਲੋ ਇਹ ਕਹਿਣ ਦਾ ਮਤਲਬ ਕਿੰਨੇ ਗੱਟੇ ਆ ਬਈ ਇਹ?
ਪੰਦਰਾਂ ਵੀਹ ਨਹੀਂ ਵੀਰੇ।
ਤੋਲ ਤਾਂ ਹੁਣੇ ਚਲਾਇਆ ਆਹੀ ਹੁਣ ਆਹ ਸੌ ਆਹ ਵੀ ਸੌ
ਪਰ ਇਹਨਾਂ ਦੀ ਸਹਿਮਤੀ ਨਾਲ ਹੀ ਆ ਮੇਰਾ ਇਹਦੀ ਕੋਈ ਰੋਲ ਨਹੀਂ।
ਨਹੀਂ, ਤੁਹਾਡੀ ਸਹਿ- ਜੇ ਇਹਨਾਂ ਦੀ ਸਹਿਮਤੀ ਨਾਲ ਤਾਂ ਕਾਰਡ ਤੇ ਵਿਕ ਰਹੀ ਹੈ ਇਹਨਾਂ ਦੇ ਮੁਤਾਬਕ ਤਾਂ।
ਹਾਂਜੀ, ਅਸੀਂ ਨੋਟਸ ਲੈਨੇ ਆ ਆੜ੍ਹਤ ਦੇ ਉਲਟ। ਮੈਂ ਜੁਰਮਾਨਾ ਕਰੂੰਗਾ ਜੀ।
ਹਾਂਜੀ, ਕਾਰਡ ਤੇ ਖਰੀਦ ਸਕਦੇ ਆ ਬਾਈ ਇਹ?
ਜੇ ਜੋ ਤੁਸੀਂ
ਹਾਂਜੀ ਹਾਂ, ਲਾਇਸੈਂਸ
ਕਾਰਡ ਤੇ ਖਰੀਦ ਸਕਦੇ ਆ?
ਤੁਸੀਂ ਇਹਨਾਂ-
ਨਹੀਂ।
ਇਹ ਪੰਜ ਸੌ ਤੋਂ ਛੇ ਸੌ ਗ੍ਰਾਮ ਵੱਧ ਤੁਸੀਂ ਤੋਲਿਆ, ਗੱਟੇ ਕਿੰਨੇ ਕੁ ਵੱਧ ਸੀਗੇ ਵਿੱਚੋਂ ਪਾਏ ਜੀ?
ਇਹ ਪੰਜ ਸੌ ਗ੍ਰਾਮ ਤੇ ਵੀ ਕੁਝ ਗੱਟੇ ਮਿਲੇ ਆ, ਦੋ ਸੌ ਗ੍ਰਾਮ ਤੇ ਤਾਂ ਆਮ ਮਿਲੇ ਹੀ ਮਿਲੇ ਆ ਜੀ। ਹੁਣ ਜੁਰਮਾਨਾ ਵੀ ਕਰਾਂਗੇ ਜੀ, ਲਾਇਸੈਂਸ ਕੈਂਸਲ ਵੀ ਕਰਾਂਗੇ।
ਕਿਹੜੀ ਫਰਮ ਆ ਜਿਹੜੀ ਬਾਈ ਇਹ ਤੁਸੀਂ ਇਹ ਤੋਲ ਸੇ?
ਦਰਸ਼ਨ ਕੁਮਾਰ, ਸੁਨੀਲ ਕੁਮਾਰੀ, ਸੁਰਿੰਦਰ ਕੁਮਾਰ ਤੋਲਾ ਜੀ।
ਠੀਕ ਹੈ ਜੀ।
ਹਾਂਜੀ।